Crime control ਜਿੰਦਾਬਾਦ। ਜੈ ਹਿੰਦ, ਜੈ ਭਾਰਤ। ਜੈ ਹਿੰਦ, ਜੈ ਭਾਰਤ। ਜੈ ਹਿੰਦ, ਜੈ ਭਾਰਤ।
ਸ਼ੁੱਕਰਵਾਰ ਨੂੰ Crime Control Organisation All India ਦਾ ਇੱਕ ਪ੍ਰਤੀਨਿਧੀ ਮੰਡਲ ਪੰਜਾਬ ਪ੍ਰਧਾਨ RK Khosla ਦੀ ਅਗਵਾਈ ਹੇਠ SP headquarter Gurpreet Singh kapurthala ਨੂੰ ਮਿਲਿਆ। ਇਸ ਦੌਰਾਨ SP headquarter ਨੂੰ ਇੱਕ ਮੰਗ ਪੱਤਰ ਵੀ ਸੌਂਪਿਆ ਗਿਆ, ਜਿਸ ਵਿੱਚ ਦੱਸਿਆ ਗਿਆ ਕਿ Crime Control Organisation All India ਦੀ ਟੀਮ ਪੂਰੀ ਤਰ੍ਹਾਂ ਤਿਆਰ ਹੋ ਚੁੱਕੀ ਹੈ ਤੇ ਕ੍ਰਾਈਮ ਅਤੇ ਸਮਾਜਿਕ ਬੁਰਾਈਆਂ ਦੇ ਖਿਲਾਫ ਆਵਾਜ਼ ਬੁਲੰਦ ਕਰ ਰਹੀ ਹੈ। Crime Control Organisation All India ਆਪ ਜੀ ਤੋਂ ਮੰਗ ਕਰਦੀ ਹੈ ਕਿ ਸਾਡੇ ਜ਼ਿਲ੍ਹੇ ਦੀਆਂ ਚਾਰੋਂ ਤਹਿਸੀਲਾਂ ਵਿੱਚ ਸਾਡੇ ਜਾਇਜ਼ ਕੰਮਾਂ ਦੀ ਪੂਰੀ ਸੁਣਵਾਈ ਕੀਤੀ ਜਾਵੇ ਤੇ ਅਸੀਂ ਵੀ ਆਪ ਜੀ ਨੂੰ ਵਿਸ਼ਵਾਸ ਦਿਵਾਉਂਦੇ ਹਾਂ, ਸਾਡੀ ਟੀਮ ਆਪ ਜੀ ਦੇ ਆਦੇਸ਼ਾਂ ਨਾਲ ਆਪ ਜੀ ਅਤੇ ਪ੍ਰਸ਼ਾਸਨ ਨਾਲ ਮੋਢੇ ਨਾਲ ਮੋਢਾ ਜੋੜ ਕੇ ਕ੍ਰਾਈਮ ਦੇ ਖਿਲਾਫ ਕੰਮ ਕਰੇਗੀ। ਉਹਨਾਂ ਨੇ ਦੱਸਿਆ ਕਿ ਜਦੋਂ ਤੋਂ IPS ਵਤਸਲਾ ਗੁਪਤਾ ਨੇ ਜ਼ਿਲ੍ਹਾ kapurthala ਦੀ ਬਤੌਰ SSP ਕਮਾਨ ਸੰਭਾਲੀ ਹੈ, ਤਦ ਤੋਂ ਜ਼ਿਲ੍ਹੇ ਵਿੱਚ ਵਧੀਆ ਤਰੀਕੇ ਨਾਲ ਕੰਮ ਹੋ ਰਹੇ ਹਨ ਅਤੇ ਲੋਕਾਂ ਦਾ ਪੁਲਿਸ ਪ੍ਰਸ਼ਾਸਨ ਤੇ ਭਰੋਸਾ ਵਧਿਆ ਹੈ। ਉਹਨਾਂ ਨੇ ਕਿਹਾ ਕਿ Crime Control Organisation All India ਦੀ ਪੂਰੀ ਟੀਮ ਪੁਲਿਸ ਪ੍ਰਸ਼ਾਸਨ ਦਾ ਹਰ ਤਰ੍ਹਾਂ ਸਹਿਯੋਗ ਕਰਨ ਲਈ ਤਿਆਰ ਹੈ। ਉਹਨਾਂ ਨੇ ਕਿਹਾ ਕਿ ਜ਼ਿਲ੍ਹੇ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਰੋਕਣ ਲਈ ਪੁਲਿਸ ਪ੍ਰਸ਼ਾਸਨ ਜਦ ਵੀ ਸਹਿਯੋਗ ਦੀ ਮੰਗ ਕਰੇਗਾ, ਅਸੀਂ ਹਮੇਸ਼ਾ ਪੁਲਿਸ ਪ੍ਰਸ਼ਾਸਨ ਨਾਲ ਖੜੇ ਹੋਵਾਂਗੇ। ਉਹਨਾਂ ਨੇ SSP ਤੋਂ ਮੰਗ ਕਰਦਿਆਂ ਕਿਹਾ ਕਿ ਪੂਰੇ ਜ਼ਿਲ੍ਹੇ ਵਿੱਚ ਸਾਡੀ ਟੀਮ ਦੀ ਸੁਣਵਾਈ ਕੀਤੀ ਜਾਵੇ ਤਾਂ ਜੋ ਸਾਡੀ ਟੀਮ ਦਾ ਪੁਲਿਸ ਪ੍ਰਸ਼ਾਸਨ ਨਾਲ ਤਾਲਮੇਲ ਕਾਇਮ ਰਹੇ ਅਤੇ ਗਲਤ ਅਨਸਰਾਂ ਦੇ ਖਿਲਾਫ ਕਾਰਵਾਈ ਹੋ ਸਕੇ। ਇਸ ਮੌਕੇ ਅਮਨ ਪ੍ਰਤਾਪ ਬਾਜਵਾ ਵਾਈਸ ਪ੍ਰਧਾਨ ਪੰਜਾਬ, ਸੁਖਦੇਵ ਗਿੱਲ ਟੀਮ ਅਫਸਰ ਪੰਜਾਬ, ਸਤਬੀਰ ਸਿੰਘ ਜ਼ਿਲ੍ਹਾ ਪ੍ਰਧਾਨ, ਗੁਰਦੇਵ ਸਿੰਘ ਗਿੱਲ ਜਨਰਲ ਸਕੱਤਰ, ਤਰਲੋਚਨ ਚਾਹਲ, ਹੀਰਾ ਲਾਲ ਸਕੱਤਰ, ਧਨਵੰਤ ਰਾਏ, ਜਤਿਨ, ਬਲਕਾਰ ਸਿੰਘ, ਤਰਨ ਸੂਦ, ਸੁਖਦੇਵ ਸਿੰਘ, ਅਮਨਦੀਪ, ਦੀਪਕ ਖੋਸਲਾ, ਰੂਪ ਕੁਮਾਰ, ਅਮਰਜੀਤ ਸਿੰਘ, ਰਾਮ ਸਰੂਪ, ਸਰਬਜੀਤ ਕੌਰ, ਸੰਨੀ, ਗੁਰਪ੍ਰੀਤ ਸਿੰਘ, ਗੁਰਦੇਵ ਸਿੰਘ, ਤਰਸੇਮ ਸਿੰਘ, ਗੁਰਨਾਮ ਸਿੰਘ, ਕਰਨਦੀਪ ਸਿੰਘ, ਅਵਨੀਤ ਸਿੰਘ, ਅਮਨਦੀਪ ਕੌਰ, ਜਸਕਰਨਜੀਤ ਸਿੰਘ, ਸ਼ਿੰਗਾਰਾ ਸਿੰਘ ਆਦਿ ਹਾਜ਼ਰ ਸਨ।
ਜੈ ਹਿੰਦ, ਜੈ ਭਾਰਤ। ਮੈਂ RK Khosla, Crime Control Reformer Organisation All India. ਅੱਜ ਦਾ ਮੈਂ ਤੁਹਾਡੇ ਮੀਡੀਆ ਚੈਨਲ ਰਾਹੀਂ ਇੱਕ ਪੰਜਾਬ ਔਰ ਆਪਣੇ ਜ਼ਿਲ੍ਹੇ ਦੇ ਦੱਸਣਾ ਚਾਹੁੰਦਾ ਕਿ ਸਾਡੀ Crime Control Reformer Organisation All India district kapurthala ਦੇ ਵਿੱਚ ਬਹੁਤ ਹੀ ਬਤੌਰ ਪੂਰੇ ਜ਼ੋਰ ਸ਼ੋਰ ਨਾਲ ਪੂਰੀ ਹੋ ਚੁੱਕੀ ਹੈ। ਇਸ ਲਈ ਅਸੀਂ ਅੱਜ ਮਾਨਯੋਗ SSP ਸਾਹਿਬ ਨੂੰ ਇੱਕ ਮੰਗ ਪੱਤਰ ਦਿੱਤਾ ਆਪਣੀ ਟੀਮ ਵੱਲੋਂ ਔਰ ਉਹਨਾਂ ਨੂੰ ਮਾਨ ਸਨਮਾਨ ਆਪਣੀ ਟੀਮ ਵੱਲੋਂ ਕੀਤਾ ਗਿਆ। ਇਹ ਸਾਡੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਅਮਨ ਪ੍ਰਤਾਪ ਬਾਜਵਾ ਸੀ, ਉਹਨਾਂ ਦੀ ਅਗਵਾਈ ਸੀ, ਲੇਕਿਨ ਉਹਨਾਂ ਦੇ ਅੱਜ ਕੋਈ ਕਾਰਨ ਹੋ ਗਿਆ, ਕੋਈ ਘਰ ਦੇ ਵਿੱਚ ਪ੍ਰੋਬਲਮ ਆਈ, ਉਹ ਨਹੀਂ ਆ ਸਕੇ। ਇਸ ਕਰਕੇ ਇਹ ਅਗਵਾਈ ਮੈਨੂੰ ਕਰਨੀ ਪਈ। ਸੋ ਸਾਨੂੰ ਮਾਨਯੋਗ SSP ਸਾਹਿਬ ਮੌਕੇ ਤੇ ਨਹੀਂ ਮਿਲੇ ਤੇ SP headquarter ਜੀ ਸਾਨੂੰ ਮਿਲੇ। ਉਹਨਾਂ ਨੂੰ ਅਸੀਂ ਮੰਗ ਪੱਤਰ ਔਰ ਆਪਣਾ ਜੋ ਵੀ ਆ ਮੈਮੋਰੈਂਡਮ ਦਿੱਤਾ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਅਸੀਂ ਮਿਲ ਕੇ ਕੰਮ ਕਰਾਂਗੇ। ਔਰ ਉਹਨਾਂ ਨੂੰ ਆਪਣੀ ਟੀਮ ਬਾਰੇ ਅਸੀਂ ਦੱਸਿਆ ਕਿ ਸਾਡੀ ਭੁਲੱਥ, ਸੁਲਤਾਨਪੁਰ ਔਰ ਫਗਵਾੜਾ ਜ਼ਿਲ੍ਹੇ ਦੇ ਚਾਰੇ ਤਹਿਸੀਲਾਂ ਦੇ ਵਿੱਚ ਟੀਮਾਂ ਤਿਆਰ ਹੋ ਚੁੱਕੀਆਂ, ਤਿਆਰ ਬਰ ਤਿਆਰ ਆ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਦੇ ਨਾਲ ਰੱਖ ਕੇ, ਉਹਨਾਂ ਨੂੰ ਇਨਫੋਰਮੇਸ਼ਨ ਕਰਕੇ ਸਾਰੀ ਅਸੀਂ ਜੋ ਵੀ ਵੱਧ ਰਿਹਾ ਕ੍ਰਾਈਮ ਆ ਜ਼ਿਲ੍ਹੇ ਦੇ ਵਿੱਚ, ਠੀਕ ਹੈ ਜੀ, ਉਹਨਾਂ ਨੂੰ ਪ੍ਰਸ਼ਾਸਨ ਵੱਲੋਂ ਇਨਫੋਰਮੇਸ਼ਨ ਕੀਤੀ ਜਾਊਗੀ। ਇਸ ਦੇ ਨਾਲ ਹੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਔਰ ਬੜੀ ਖੁਸ਼ੀ ਜਤਾਈ ਕਿ ਸਾਡੇ ਸ਼ਹਿਰ ਦੇ ਵਿੱਚ ਵੀ ਕੋਈ ਟੀਮ ਉੱਠੀ ਆ। ਸੋ ਅਸੀਂ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਕਰਦੇ ਹਾਂ ਔਰ ਸ਼ਲਾਘਾ ਕਰਦੇ ਹਾਂ ਕਿ ਸਾਡੇ ਜ਼ਿਲ੍ਹੇ ਕਪੂਰਥਲੇ ਦੇ ਵਿੱਚ ਬਹੁਤ ਹੀ ਵਧੀਆ ਮਾਨਯੋਗ ਐਸਐਸਪੀ ਸਾਹਿਬ, ਜਿਨ੍ਹਾਂ ਨੇ ਕ੍ਰਾਈਮ ਨੂੰ ਬਹੁਤ ਨੱਥ ਪਾਈ ਆ, ਬੜੇ ਕੰਮ ਹੱਲ ਹੋਏ ਆ। ਔਰ ਅਸੀਂ ਵੀ ਚਾਹੁੰਦੇ ਆ, ਸਰਕਾਰ ਕੋ ਮੰਗ ਕਰਦੇ ਕਿ ਇਦਾਂ ਦੇ ਵਧੀਆ ਆਫੀਸਰ ਸਾਡੇ ਡਿਸਟ੍ਰਿਕਟ kapurthala ਨੂੰ ਮਿਲਣ। ਜੈ ਹਿੰਦ, ਜੈ ਭਾਰਤ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਸੁਖਦੇਵ ਗਿੱਲ, ਮੈਂ ਟੀਮ ਅਫਸਰ ਪੰਜਾਬ Crime Control Punjab.
Sir, ਅੱਜ ਤੁਸੀਂ ਮੰਗ ਪੱਤਰ ਦਿੱਤਾ ਹੈ ਐਸਪੀ ਹੈੱਡਕੁਆਟਰ ਨੂੰ, ਕੀ ਮਾਮਲਾ ਕੀ ਸੀਗਾ?
ਅੱਜ ਸਰ ਕੋਈ ਮਾਮਲਾ ਨਹੀਂ ਸੀ ਕੋਈ ਵੀ। ਅਸੀਂ ਇੱਕ ਤਰ੍ਹਾਂ ਦਾ ਮਾਨ ਸਨਮਾਨ ਕਰਕੇ ਆਏ ਹਾਂ ਐਸਪੀ ਸਾਹਿਬ ਦਾ ਔਰ ਸਾਡੇ ਪੰਜਾਬ ਪ੍ਰਧਾਨ ਸ਼੍ਰੀ ਆਰ ਕੇ ਖੋਸਲਾ ਜੀ ਦੀ ਅਗਵਾਈ ਹੇਠ ਗਏ ਹਾਂ ਅਸੀਂ। ਔਰ ਬਾਕੀ ਜੋ ਜ਼ਿਲ੍ਹੇ ਵਿੱਚ ਕ੍ਰਾਈਮ ਦਾ ਥੋੜ੍ਹਾ ਬਹੁਤਾ ਵਾਧਾ ਸ਼ਾਧਾ ਹੁੰਦਾ ਰਹਿੰਦਾ, ਪਰ ਸਾਡੀ ਜਿਹੜੀ ਪੰਜਾਬ ਪੁਲਿਸ, ਸਾਡੀ ਪ੍ਰਸ਼ਾਸਨ ਆ, ਸਾਡੇ ਬਤੌਰ ਐਸਪੀ ਸਾਹਿਬ, ਉਹਨਾਂ ਨੇ ਬੜਾ ਇਹਨੂੰ ਠੱਲ੍ਹ ਪਾਈ ਆ। ਅਸੀਂ ਇਸੇ ਵਿਸ਼ੇ 'ਤੇ ਗਏ ਸੀ ਉਹਨਾਂ ਦਾ ਮਾਨ ਸਨਮਾਨ ਕਰਨ ਵਾਸਤੇ ਔਰ ਸਾਨੂੰ ਉਹਨਾਂ ਨੇ ਬਹੁਤ ਦਿੱਤਾ ਆ ਹੌਸਲਾ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਅਸੀਂ ਇਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਇੱਕ ਮੰਗ ਪੱਤਰ ਵੀ ਦਿੱਤਾ ਗਿਆ, ਕੀ ਮੰਗਾਂ ਸੀਗੀਆਂ ਉਹਨਾਂ ਦੇ ਵਿੱਚ ਜਿਹੜਾ ਤੁਸੀਂ ਮੰਗ ਪੱਤਰ?
ਮੰਗਾਂ ਇਹ ਸੀਗੀਆਂ ਵੀ ਜਿਹੜੇ ਲੁੱਟਾਂ ਖੋਹਾਂ ਹੁੰਦੀਆਂ ਵਾ ਆਪਣੇ ਜ਼ਿਲ੍ਹਿਆਂ ਵਿੱਚ ਜਾਂ ਧੀਆਂ ਭੈਣਾਂ ਦੀ ਇਹ ਥੋੜ੍ਹੀ ਪ੍ਰੋਬਲਮ ਆ ਆਉਣ ਜਾਣ ਵਿੱਚ, ਉਹਦੇ ਵਾਸਤੇ ਅਸੀਂ ਮੰਗ ਪੱਤਰ ਦੇ ਕੇ ਆਏ ਹਾਂ।